Real Fact News ਦੀ ਟੀਮ ਅੱਜ ਮੀਂਹ ਦਾ, ਜਿਵੇਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਔਰ ਇਸ ਮੀਂਹ ਦਾ ਜਿਹੜਾ ਜਾਇਜ਼ਾ ਲੈਣ ਨਿਕਲੇ ਆ। ਨਿਹਾਲ ਸਿੰਘ ਵਾਲਾ ਦੀ ਜੇ ਗੱਲ ਕੀਤੀ ਜਾਵੇ, ਨਿਹਾਲ ਸਿੰਘ ਵਾਲਾ ਪਿੰਡ ਨੂੰ ਜਾਣ ਵਾਲੀ ਗਲੀ ਦੇ ਵਿੱਚ ਜਿਹੜਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ ਵੀ ਕਿਹੋ ਜਿਹਾ ਹੈਗਾ, ਬੁਰਾ ਬੁਰਾ ਹਾਲ ਹੈ। ਇੱਧਰ ਕੈਮਰਾਮੈਨ ਨੂੰ ਮੈਂ ਕਹੂੰਗਾ ਇੱਕ ਝਲਕ ਇੱਥੋਂ ਦਿਖਾਓ, ਫਿਰ ਆਪਾਂ ਗੱਲਬਾਤ ਕਰਦੇ ਆਂ ਜਿਹੜੇ ਇੱਥੋਂ ਦੇ ਬਾਸ਼ਿੰਦੇ ਆ। ਦੇਖੋ, ਇਹ ਪਾਣੀ ਹੈ ਜਿਹੜਾ ਜਿੱਥੋਂ ਤੱਕ ਨਜ਼ਰ ਜਾਂਦੀ ਹੈ। ਬਸ ਆ ਜਾਓ। ਆ ਘਰ ਹੈਗਾ, ਜਮਾ ਬਿਲਕੁਲ ਘਰ ਦੇ ਵਿੱਚ ਪਾਣੀ ਆ ਚੁੱਕਿਆ, ਜਿਹੜਾ ਘਰ ਦੀ ਦਹਲੀਜ਼ ਤੱਕ ਪਾਣੀ ਆ ਚੁੱਕਿਆ। ਸਾਡੇ ਨਾਲ ਬਾਈ ਜੀ ਮੌਜੂਦ ਹੈ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਆ ਤਾਂ ਜਮਾ
ਆ ਤਾਂ ਜੀ ਹਜੇ ਘਟ ਗਿਆ ਜੀ, 3 ਦਿਨ ਹੋ ਗਏ, ਗਾਂਹ ਤੱਕ ਚਲਿਆ ਜਾਂਦਾ ਜੀ ਪਾਣੀ।
ਗਾਂਹ ਤੱਕ ਚਲਿਆ ਗਿਆ ਸੀਗਾ।
ਹਾਂਜੀ, ਉਹ ਦੋ ਕਮਰੇ ਸਾਡੇ ਮੂਹਰਲੇ ਜਮਾ ਭਰ ਗਏ ਸੀਗੇ ਜੀ। ਦੋਨੇ ਪੱਖਿਆਂ 'ਚ ਪਾਣੀ ਪੈ ਗਿਆ ਜੀ, ਲਾਈਟ ਜਮਾ ਖੜ ਗਈ ਜੀ, ਇੰਨਾ ਬੁਰਾ ਹਾਲ ਹੈ ਜੀ, ਦੋਵੇਂ ਚੋਈ ਜਾਂਦੇ ਆ ਜੀ।
ਅੱਛਾ।
ਇਹਨਾਂ ਮੂਹਰੇ ਛੱਪੜ ਉਹ ਭਰਿਆ ਵਾ ਫੁੱਲ ਜੀ, ਜੇ ਛੱਪੜ ਖਾਲੀ ਹੋਊ ਤਾਂ ਫੇਰ ਹੀ ਗਾਂਹ ਪਾਣੀ ਜਾਊਗਾ, ਨਹੀਂ ਜਾਂਦਾ ਨਹੀਂ। ਸਾਰਾ ਮੰਡੀ ਵਾਲਾ ਪਾਣੀ ਇੱਥੇ ਆ ਜਾਂਦਾ ਜੀ।
ਜਿਹੜਾ ਮਤਲਬ
ਉਹ ਸ਼ਹਿਰ ਵਾਲਾ ਪਾਣੀ ਸਾਰਾ ਇੱਧਰ ਹੀ ਆ ਜਾਂਦਾ ਜੀ, ਛੱਪੜ ਭਰਿਆ ਵਾ ਜੀ। ਤਾਂ ਕਰਕੇ ਜੀ ਔਖਾ ਬਹੁਤ ਹੋਇਆ ਪਿਆ ਜੀ।
ਕਿਉਂਕਿ ਲਗਾਤਾਰ ਇਹਦਾ ਕਾਰਨ ਹੈ ਕਿ ਲਗਾਤਾਰ ਪਿਛਲੇ 4 ਦਿਨਾਂ ਤੋਂ ਬਹੁਤ ਮੂਸਲੇਧਾਰ ਜਿਹੜੀ ਬਾਰਿਸ਼, ਮੂਸਲੇਧਾਰ ਮੀਂਹ ਜਿਹੜਾ ਪੈ ਰਿਹਾ ਔਰ ਹੁਣ ਵੀ ਜਿਹੜਾ ਤੁਸੀਂ ਦੇਖ ਸਕਦੇ ਆ ਕਿ ਹਜੇ ਵੀ ਬੱਦਲਬਾਈ ਹੈ ਔਰ ਲੋਕਾਂ ਲਈ ਬਹੁਤ ਵੱਡੀ ਪਰੇਸ਼ਾਨੀ, ਬਹੁਤ ਵੱਡਾ ਨੁਕਸਾਨ ਹੈ ਜਿਹੜਾ। ਜੇ ਗੱਲ ਕੀਤੀ ਜਾਵੇ ਮੋਗਾ ਤੋਂ ਜਦੋਂ ਚੱਲਦੇ ਆ, ਡਾਲਾ, ਬੁੱਟਰ, ਇਹ ਪਿੰਡਾਂ ਦੇ ਵਿੱਚ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਹੈ ਔਰ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ, ਘਰਾਂ ਦਾ ਬਹੁਤ ਨੁਕਸਾਨ ਹੋਇਆ। ਜੇ ਪਿੰਡ ਰਾਮਾ ਦੇ ਵਿੱਚ ਕਈ ਘਰ ਡਿੱਗੇ ਹੈ ਔਰ ਇੱਥੇ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਕਿ ਇਹ ਜਿਹੜਾ ਪਾਣੀ ਹੈ ਘਰਾਂ ਤੱਕ, ਦਹਲੀਜ਼ ਤੱਕ ਆ ਗਿਆ ਹੈ। ਹਲੇ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਜੇਕਰ ਬਾਰਿਸ਼ ਹੈ ਜਿਹੜੀ ਰੁਕ ਜੇ, ਹੁਣ ਨਾ ਹੋਵੇ ਤਾਂ ਵੀ ਚੰਗਾ ਹੈ, ਕਿਉਂਕਿ ਇਸ ਤੋਂ ਬਾਅਦ ਜੇ ਬਾਰਿਸ਼ ਹੁੰਦੀ ਹੈ ਤਾਂ ਆ ਮੈਂ ਦਿਖਾਵਾਂ ਤੁਹਾਨੂੰ ਕਿ ਇਸ ਤੋਂ ਅੱਗੇ ਤਾਂ ਫਿਰ ਇਹ ਘਰ ਦੇ ਹਾਲਾਤ ਆ ਦੇਖੋ। ਆ ਜਾਓ। ਸਤਿ ਸ਼੍ਰੀ ਅਕਾਲ ਮਾਤਾ ਜੀ। ਅੱਛਾ, ਪਹਿਲਾਂ ਇਸ ਤੋਂ ਪਹਿਲਾਂ ਕਿੱਥੋਂ ਤੱਕ ਆ ਗਿਆ ਸੀ?
ਤੱਕ ਆ ਜਾਂਦਾ ਜੀ ਆਹ।
ਇੱਥੋਂ ਤੱਕ ਆ ਜਾਂਦਾ ਜੀ?
ਆ ਪਾਣੀ ਸਾਰੇ, ਉਹ ਸਾਰੇ ਕਮਰੇ ਭਰੇ ਪਏ ਸੀ ਇਹਨਾਂ ਦੇ।
ਅੱਛਾ, ਆਹ ਕਮਰੇ ਸਾਰੇ ਭਰ ਗਏ ਸੀ?
ਹਾਂ, ਦੋਨੇ ਕਮਰੇ ਭਰੇ ਪਏ ਸੀਗੇ। ਤੇ ਆਹ ਸਾਰਾ ਵਿਹੜਾ ਭਰਿਆ ਪਿਆ ਸੀ।
ਆ ਇੱਕ ਮਿੰਟ, ਉਹ ਦਿਖਾ, ਦੇਖੋ।
ਇੱਧਰੋਂ ਤਾਂ ਪਿਆ, ਛੱਤਾਂ ਤਾਂ ਚੋਈ ਜਾਂਦੀਆਂ ਨੇਗੀਆਂ।
ਇੱਧਰ ਆਹ ਕਮਰਿਆਂ ਤੱਕ ਪਾਣੀ ਆ ਗਿਆ। ਹਾਂ।
ਇੱਕ ਨਾ ਮੋਟਰ 'ਚ ਚਲਿਆ ਜਾਂਦਾ ਜੀ ਪਾਣੀ ਵਿੱਚ, ਮਾਰ ਕੇ ਗੰਦਾ ਪਾਣੀ ਪੀਣਾ ਪੈਂਦਾ ਜੀ ਆਪ ਨੂੰ। ਮੋਟਰ 'ਚ ਪਾਣੀ ਚਲਿਆ ਜਾਂਦਾ, ਗੰਦਾ ਪਾਣੀ ਚੱਕਦੀ ਆ ਮੋਟਰ ਜੀ।
ਅੱਛਾ।
ਮੁੜ ਕੇ ਜੇ ਮੰਨ ਕੇ ਚੱਲ ਮੋਟਰ ਉੱਚੀ ਹੋਊਗੀ ਤਾਂ ਸਾਫ਼ ਪਾਣੀ ਆਊਗਾ, ਨਹੀਂ ਤਾਂ ਗੰਦਾ ਪਾਣੀ ਉਹ ਕਰਨਾ ਪੈਂਦਾ ਜੀ।
ਅੱਛਾ, ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਹੈ?
ਹਾਂਜੀ, ਹਾਰ ਕੇ ਬਾਹਰੋਂ ਲੈ ਕੇ ਆਈਦਾ ਜੀ ਪੀਣ ਵਾਸਤੇ। ਹੋਏ।